ਕੋ ਨਾ ਤਾਂ ਅਸੀਂ ਅਕਾਲੀ ਦਲ ਤੋਂ ਵੱਖ ਹੋਏ ਹਾਂ, ਨਾ ਹੀ ਅਸੀਂ ਧੜਾ ਬਣਾਇਆ। ਅਸੀਂ ਤਾਂ ਕੁਝ ਲੋਕ ਇਕੱਠੇ ਹੋਏ ਜਿਹੜੇ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਸੁਰਜੀਤ ਹੋਵੇ। ਪਹਿਲਾਂ ਸੋਚਦੇ ਸੀ ਵੀ ਦੋ ਹਜ਼ਾਰ ਬਾਈ ਨਾਲੋਂ ਜਿਹੜਾ ਹੈ ਥੱਲੇ ਨਹੀਂ ਅਕਾਲੀ ਦਲ ਜਾ ਸਕਦਾ। ਹੁਣ ਦੋ ਹਜ਼ਾਰ ਬਾਈ ਚ ਅਠਾਰਾਂ ਪਰਸੈਂਟ ਵੋਟ ਪਈ, ਹੁਣ ਉਦੋਂ ਵੀ ਘੱਟ ਕੇ ਤੇਰਾਂ ਹੋ ਗਈ। ਉਹਦਾ ਵਿੱਚ ਕਈ ਵੱਡੇ ਕਾਰਨ ਨੇ। ਉਹਨਾਂ ਸਭ ਤੋਂ ਵੱਡੀ ਗੱਲ ਹੈ ਵੀ Punjab ਦੇ ਲੋਕਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਬੇਭਰੋਸਗੀ। ਅਸੀਂ ਇਹੀ ਕਰਦੇ ਹਾਂ ਵੀ ਸੁਖਬੀਰ ਸਿੰਘ ਬਾਦਲ ਜੀ ਨੂੰ ਬੇਨਤੀ ਵੀ ਅਸੀਂ ਇਹੀ ਕੀਤੀ ਹੈ ਕਿ ਪਿੱਛੇ ਹਟ ਜਾਣ, ਪਾਰਟੀ ਦੀ ਪ੍ਰਧਾਨਗੀ ਕਿਸੇ ਹੋਰ ਸ਼ਖਸੀਅਤ ਨੂੰ ਜਿਹੜੀ ਕੌਮ ਵਿੱਚ ਪ੍ਰਵਾਨਿਤ ਹੋਵੇ, ਉਹਨਾਂ ਨੂੰ ਤੁਸੀਂ ਜ਼ਿੰਮੇਵਾਰੀ ਦਿਓ।
ਚੋਣਾਂ ਜਿਹੜੀਆਂ ਹਾਰ ਦਾ ਕਾਰਨ ਹੈ ਉਹ ਸੁਖਬੀਰ ਸਿੰਘ ਬਾਦਲ ਮੰਨਦੇ ਕਿ ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡ ਦਿੰਦੇ ਆ, ਫਿਰ ਕਿਸ ਤਰ੍ਹਾਂ ਜਿਹੜੀ ਅਕਾਲੀ ਦਲ ਸਰ ਦੁਬਾਰਾ ਫਿਰ ਇਕੱਠੇ ਹੋ?
ਦੇਖੋ, ਅਕਾਲੀ ਦਲ ਦੁਬਾਰੇ ਮੁੜ ਸੁਰਜੀਤ ਹੋ ਜਾਊਗਾ। ਡੇਰਾ ਮੁਖੀ ਦੀ ਮਾਫੀ ਤੋਂ ਲੈ ਕੇ ਬਰਗਾੜੀ ਕਾਂਡ ਹੋਇਆ, ਹੋਰ ਜਿਹੜੇ ਇਸ਼ੂ ਹੋਏ, ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਮਨ ਵਿੱਚ ਅੱਜ ਵੀ ਨੇ, ਪਰ ਉਹ ਤੋਂ ਵੀ ਨਹੀਂ ਸਿੱਖਿਆ। ਪਹਿਲਾਂ ਤਾਂ ਉਹ ਗਲਤੀ ਦਾ ਦਿਲੋਂ ਅਹਿਸਾਸ ਨਹੀਂ ਕੀਤਾ। ਆਪਦਾ ਉਮੀਦਵਾਰ ਜਿਹਦੇ ਕੋਲ ਤੁਹਾਡੀ ਪਾਰਟੀ ਦਾ ਨਿਸ਼ਾਨ ਹੋਵੇ, ਤੁਸੀਂ ਉਹਦਾ ਸਾਥ ਨਾ ਦਿਓ, ਤੁਸੀਂ ਦੂਜੀ ਪਾਰਟੀ ਦਾ ਸਾਥ ਦੇ ਦਿਓ। ਇਹ ਤਾਂ ਪਾਰਟੀ ਨੂੰ ਖਤਮ ਕਰਨ ਵਾਲੀ ਗੱਲ ਹੀ ਹੈ।
ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਧੜੇਬੰਦੀ ਸ਼ੁਰੂ ਹੋ ਗਈ ਹੈ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਸਾਡੇ ਨਾਲ ਨੇ, ਅਸੀਂ ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿਉਂਕਿ ਜਲੰਧਰ ਦੀਆਂ ਜਿਮਨੀ ਚੋਣਾਂ ਵੀ ਆਈਆਂ ਹੋਈਆਂ, ਹੋਰ ਵੀ ਵੱਖ-ਵੱਖ ਮੁੱਦਿਆਂ ਤੇ ਢੀਂਡਸਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਨੇਤਾ ਜਿਹੜੇ ਵੱਖ ਹੋਏ ਨੇ, ਤੁਸੀਂ ਅਲੱਗ ਧੜਾ ਬਣਾਇਆ, ਕੀ ਮਕਸਦ ਕੀ ਹੈਗਾ ਇਸ ਨੂੰ?
ਦੇਖੋ, ਨਾ ਤਾਂ ਅਸੀਂ ਅਕਾਲੀ ਦਲ ਤੋਂ ਵੱਖ ਹੋਏ ਹਾਂ, ਨਾ ਹੀ ਅਸੀਂ ਧੜਾ ਬਣਾਇਆ। ਅਸੀਂ ਤਾਂ ਕੁਝ ਲੋਕ ਇਕੱਠੇ ਹੋਏ ਜਿਹੜੇ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਸੁਰਜੀਤ ਹੋਵੇ। ਕਿ ਤੁਸੀਂ ਨਿਗਾਹ ਮਾਰ ਕੇ ਦੇਖੋ, ਪਿਛਲੀਆਂ ਲਗਾਤਾਰ ਪੰਜ ਚੋਣਾਂ ਵਿੱਚ ਅਕਾਲੀ ਦਲ ਦੀ ਵੋਟ ਲਗਾਤਾਰ ਘਟੀ ਹੈ। ਤਕਰੀਬਨ ਚਾਲੀ ਪਰਸੈਂਟ ਤੋਂ ਘਟਦੀ ਘਟਦੀ ਅੱਜ ਸਿਰਫ ਤੇਰਾਂ ਪਰਸੈਂਟ ਤੇ ਰਹਿ ਗਈ। ਇਹ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ। ਪਹਿਲਾਂ ਸੋਚਦੇ ਸੀ ਵੀ ਦੋ ਹਜ਼ਾਰ ਬਾਈ ਨਾਲੋਂ ਜਿਹੜਾ ਹੈ ਥੱਲੇ ਨਹੀਂ ਅਕਾਲੀ ਦਲ ਜਾ ਸਕਦਾ। ਹੁਣ ਦੋ ਹਜ਼ਾਰ ਬਾਈ ਚ ਅਠਾਰਾਂ ਪਰਸੈਂਟ ਵੋਟ ਪਈ, ਹੁਣ ਉਦੋਂ ਵੀ ਘੱਟ ਕੇ ਤੇਰਾਂ ਹੋ ਗਈ। ਉਹਦਾ ਵਿੱਚ ਕਈ ਵੱਡੇ ਕਾਰਨ ਨੇ। ਉਹਨਾਂ ਸਭ ਤੋਂ ਵੱਡੀ ਗੱਲ ਹੈ ਵੀ Punjab ਦੇ ਲੋਕਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਬੇਭਰੋਸਗੀ ਹੈ। ਇਹ ਸਭ ਤੋਂ ਵੱਡਾ ਕਾਰਨ ਹੈ। ਤੇ ਲੋਕ ਚਾਹੁੰਦੇ ਅਸੀਂ ਕੋਈ ਆਪਦੇ ਵੱਲੋਂ ਨਹੀਂ, ਜੇ ਤਾਂ ਅਸੀਂ ਆਪ ਕੁਝ ਕੁਝ ਬਣਨਾ ਚਾਹੁੰਦੇ ਹੋਈਏ ਫਿਰ ਤਾਂ ਕੋਈ ਕਹਿ ਸਕਦਾ ਵੀ ਯਾਰ ਤੁਸੀਂ ਆਪ ਲਾਲਸਾ ਕਰਦੇ ਹੋ। ਅਸੀਂ ਇਹੀ ਕਰਦੇ ਹਾਂ ਵੀ ਸੁਖਬੀਰ ਸਿੰਘ ਬਾਦਲ ਜੀ ਨੂੰ ਬੇਨਤੀ ਵੀ ਅਸੀਂ ਇਹੀ ਕੀਤੀ ਹੈ ਕਿ ਪਿੱਛੇ ਹਟ ਜਾਣ, ਪਾਰਟੀ ਦੀ ਪ੍ਰਧਾਨਗੀ ਕਿਸੇ ਹੋਰ ਸ਼ਖਸੀਅਤ ਨੂੰ ਜਿਹੜੀ ਕੌਮ ਵਿੱਚ ਪ੍ਰਵਾਨਿਤ ਹੋਵੇ, ਉਹਨਾਂ ਨੂੰ ਤੁਸੀਂ ਜ਼ਿੰਮੇਵਾਰੀ ਦਿਓ ਤਾਂ ਕਿ ਪਾਰਟੀ ਨੂੰ ਅਸੀਂ ਮੁੜ ਸੁਰਜੀਤ ਕਰ ਸਕੀਏ।
ਪਰ ਚੋਣਾਂ ਜਿਹੜੀਆਂ ਹਾਰ ਦਾ ਕਾਰਨ ਹੈ ਉਹ ਸੁਖਬੀਰ ਸਿੰਘ ਬਾਦਲ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡ ਦਿੰਦੇ ਆ, ਫਿਰ ਕਿਸ ਤਰ੍ਹਾਂ ਜਿਹੜੀ ਅਕਾਲੀ ਦਲ ਸਰ ਦੁਬਾਰਾ ਫਿਰ ਇਕੱਠੇ ਹੋ?
ਦੇਖੋ, ਅਕਾਲੀ ਦਲ ਦੁਬਾਰੇ ਮੁੜ ਸੁਰਜੀਤ ਹੋ ਜਾਊਗਾ।
ਕਿਉਂਕਿ ਅਸੀਂ ਏਜੰਡੇ ਤੇ ਚੱਲਾਂਗੇ, ਜਿਹੜੀਆਂ ਪੰਥਕ ਭਾਵਨਾਵਾਂ ਦੀ ਨੂੰ ਨਾਲ ਲੈ ਕੇ ਚੱਲਾਂਗੇ, ਫਿਰ ਅਕਾਲੀ ਦਲ ਮੁੜ ਸੁਰਜੀਤ ਹੋਊਗਾ। ਹੁਣ ਤੱਕ ਤਾਂ ਦੇਖੋ ਸਾਰੇ ਫੈਸਲੇ ਇੱਕ ਇੰਡੀਵਿਜੂਅਲ ਜਾਂ ਇੱਕ ਪਰਿਵਾਰ ਲੈਂਦਾ ਰਿਹਾ। ਉਹਨਾਂ ਨੇ ਕਈ ਬਹੁਤ ਐਸੇ ਫੈਸਲੇ ਕੀਤੇ ਜਿਹੜੇ ਲੋਕਾਂ ਨੂੰ ਪ੍ਰਵਾਨ ਨਹੀਂ ਸੀ। ਚਾਹੇ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਡੇਰਾ ਮੁਖੀ ਦੀ ਮਾਫੀ ਤੋਂ ਲੈ ਕੇ ਬਰਗਾੜੀ ਕਾਂਡ ਹੋਇਆ, ਹੋਰ ਜਿਹੜੇ ਇਸ਼ੂ ਹੋਏ, ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਮਨ ਵਿੱਚ ਅੱਜ ਵੀ ਨੇ, ਪਰ ਉਹ ਤੋਂ ਵੀ ਨਹੀਂ ਸਿੱਖਿਆ। ਪਹਿਲਾਂ ਤਾਂ ਉਹ ਗਲਤੀ ਦਾ ਦਿਲੋਂ ਅਹਿਸਾਸ ਨਹੀਂ ਕੀਤਾ, ਫਿਰ ਉਹ ਤੋਂ ਨਾ ਸਿੱਖ ਕੇ ਅਸੀਂ ਉਹ ਗੱਲਾਂ ਨੂੰ ਦੁਹਰਾਈ ਜਾਂਦੇ ਹਾਂ। ਤਕਰੀਬਨ ਅੱਸੀ ਪਰਸੈਂਟ ਲੋਕ ਇਹਨਾਂ ਚੋਣਾਂ 'ਚ ਪਾਰਟੀ ਦੇ ਵਾਲੇ, ਸ਼੍ਰੋਮਣੀ ਅਕਾਲੀ ਦਲ ਦੀ ਅੱਸੀ ਪਰਸੈਂਟ ਲੀਡਰਸ਼ਿਪ ਚਾਹੁੰਦੀ ਸੀ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਦਾ ਸਮਰਥਨ ਉਹਨਾਂ ਨੂੰ ਦਿੱਤਾ ਜਾਵੇ, ਪਰ ਉਹਨਾਂ ਨੇ ਬਿਨਾਂ ਕਿਸੇ ਨਾਲ ਸਲਾਹ ਕੀਤੇ ਉਹਨਾਂ ਦਾ ਐਲਾਨ ਕਰਤਾ। ਨੁਕਸਾਨ ਪਾਰਟੀ ਦਾ ਹੋਇਆ ਕਿਉਂਕਿ ਲੋਕਾਂ 'ਚ ਇਸ ਗੱਲ ਦੀ ਨਿਰਾਸ਼ਤਾ ਹੋਈ ਵੀ ਅਕਾਲੀ ਦਲ ਤਾਂ ਜਿਹੜਾ ਹੈ ਪੰਥਕ ਦੀਆਂ ਜੜ੍ਹਾਂ ਹੀ ਵੱਢੀ ਜਾਂਦਾ ਹੈਗਾ। ਸੋ ਇਹ ਚੀਜ਼ਾਂ ਹਰ ਰੋਜ਼ ਨਵੇਂ ਫੈਸਲੇ। ਹੁਣ ਜੋ ਇੱਥੇ ਹੋਇਆ ਹੈਗਾ ਜਲੰਧਰ ਬਾਈ ਇਲੈਕਸ਼ਨ 'ਚ, ਹੁਣ ਦੱਸੋ ਕੋਈ ਵੀ ਪਾਰਟੀ ਐਸਾ ਕਰ ਸਕਦੀ ਹੈ ਵੀ ਆਪਦਾ ਉਮੀਦਵਾਰ ਜਿਹਦੇ ਕੋਲ ਤੁਹਾਡੀ ਪਾਰਟੀ ਦਾ ਨਿਸ਼ਾਨ ਹੋਵੇ, ਤੁਸੀਂ ਉਹਦਾ ਸਾਥ ਨਾ ਦਿਓ, ਤੁਸੀਂ ਹੋਰ ਦੂਜੀ ਪਾਰਟੀ ਦਾ ਸਾਥ ਦੇ ਦਿਓ? ਇਹ ਤਾਂ ਪਾਰਟੀ ਨੂੰ ਖਤਮ ਕਰਨ ਵਾਲੀ ਗੱਲ ਹੀ ਹੈ।
ਸੁਖਬੀਰ ਸਿੰਘ ਬਾਦਲ ਅਗਰ ਪ੍ਰਧਾਨ ਛੱਡਦੇ, ਤੁਸੀਂ ਕਿਸ ਤਰ੍ਹਾਂ ਦਾ ਪ੍ਰਧਾਨ ਚਾਹੁੰਦੇ ਹੋ? ਕਿਹੜਾ ਪ੍ਰਧਾਨ, ਕੋਈ ਐਸਾ ਚਿਹਰਾ ਤੁਸੀਂ ਸਾਹਮਣੇ ਲਿਆਤਾ ਹੈ ਕੋਈ ਵੀ ਜਿਹੜੇ ਜਿਸ ਨੂੰ ਤੁਸੀਂ ਪ੍ਰਧਾਨ ਚੁਣਿਆ ਜਾਵੇ?
ਯਾਰ ਦੇਖੋ, ਅਸੀਂ ਪ੍ਰਧਾਨ ਕੌਣ ਹੈ ਚੁਣਨ ਵਾਲੇ? ਮੈਂ ਤਾਂ ਅਸੀਂ ਤਾਂ ਇਹ ਕਹਿੰਦੇ ਆ ਵੀ ਸੰਗਤ ਜਿਹੜਾ ਹੈ ਪ੍ਰਧਾਨ ਚੁਣੇ, ਉਹ ਇਹੋ ਜਿਹਾ ਵਿਅਕਤੀ ਹੋਵੇ ਜਿਹੜਾ ਸਰਬ ਪ੍ਰਵਾਨਿਤ ਹੋਵੇ, ਖਾਸ ਤੌਰ ਤੇ ਸਾਡੀ ਕੌਮ ਦੇ ਵਿੱਚ ਜਿਹਦੀ ਜਿਹੜਾ ਪ੍ਰਵਾਨਿਤ ਹੋਵੇ, ਜਿਹਦਾ ਲੋਕ ਸਤਿਕਾਰ ਕਰਦੇ ਹੋਣ, ਲੋਕ ਉਹਦੇ ਮਗਰ ਤੁਰਨ ਨੂੰ ਤਿਆਰ ਹੋਣ, ਉਹਦੇ ਤੇ ਵਿਸ਼ਵਾਸ ਹੋਵੇ ਲੋਕਾਂ ਨੂੰ ਵੀ ਜੇ ਇਹ ਵਿਅਕਤੀ ਜਿਹੜਾ ਪਾਰਟੀ ਦੀ ਸੁਚੱਜੀ ਅਗਵਾਈ ਕਰੂਗਾ, ਕੋਈ ਗੈਰ ਸਿਧਾਂਤਕ ਕੋਈ ਫੈਸਲੇ ਨਹੀਂ ਲਊਗਾ, ਉਹ ਉਹਨੂੰ ਕਿਸੇ ਨੂੰ ਵੀ ਬਣਾਇਆ ਜਾ ਸਕਦਾ ਹੈ। ਕੌਮ ਦੇ ਵਿੱਚ ਚੰਗੀਆਂ ਸ਼ਖਸੀਅਤਾਂ ਦੀ ਕੋਈ ਕਮੀ ਨਹੀਂ ਹੈ।
ਸਰ, ਜੇ ਗੱਲ ਕਰੀਏ ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੇ ਕਦਮ ਚੁੱਕੇ ਗਏ ਆ, ਪੁਲਿਸ ਨੂੰ ਬੜੀਆਂ ਜਿਹੜੀਆਂ ਬਦਲੀਆਂ ਜਿਹੜੀਆਂ ਕੀਤੀਆਂ ਗਈਆਂ, ਪਰ ਨਸ਼ਾ ਫਿਰ ਵੀ ਨਹੀਂ ਰੁਕ ਰਿਹਾ। ਚੌਵੀ ਘੰਟੇ 'ਚ ਤਿੰਨ ਮੌਤਾਂ ਹੋਣਾ ਕਿਸ ਤਰ੍ਹਾਂ ਦੇਖਦੇ?
ਦੇਖੋ, ਇਹਦਾ ਪੰਜਾਬ ਲਈ ਨਸ਼ਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਵੱਖ-ਵੱਖ ਸਰਕਾਰਾਂ ਨਸ਼ੇ ਦੇ ਨਾਂ ਤੇ ਵੋਟਾਂ ਤਾਂ ਲੈਂਦੀਆਂ ਰਹੀਆਂ, ਪਰ ਕੋਈ ਨਸ਼ੇ ਨੂੰ ਠੱਲ ਪਾਉਣ ਦਾ ਕੋਈ ਕਦਮ ਕੋਈ ਚੱਕੇ ਹੋਣ ਜਾਂ ਠੋਸ ਕਦਮ ਚੱਕੇ ਹੋਣ, ਉਹ ਕਿਸੇ ਨੂੰ ਨਹੀਂ ਦਿਖ ਰਿਹਾ। ਇਹਨੂੰ ਤਾਂ ਜਿਹੜੀ ਇਹ ਨਸ਼ਾ ਜਿਹੜਾ ਹੈ, ਇਹ ਜਿਹੜੀ ਜਿਹੜਾ ਪ੍ਰਸ਼ਾਸਨ ਹੈ ਉਹਦੀ ਨੌਲੇਜ ਤੋਂ ਬਿਨਾਂ, ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਦੀ ਨੌਲੇਜ ਤੋਂ ਬਿਨਾਂ ਨਹੀਂ ਹੋ ਸਕਦਾ। ਜਿਹੜੇ ਥੱਲੇ ਵਾਲੇ ਪੁਲਿਸ ਦੇ ਮੁਲਾਜ਼ਮ ਨੇ ਉਹਨਾਂ ਦੀ ਮਿਲੀ ਭੁਗਤ ਹੈ। ਤੁਸੀਂ ਜਿਹੜਾ ਹੈ ਇਹਨਾਂ ਦਾ ਸਖਤ ਐਕਸ਼ਨ ਇਹਨਾਂ ਦੇ ਖਿਲਾਫ ਨਹੀਂ ਲੈਂਦੇ, ਕੁਛ ਵਿਅਕਤੀਆਂ ਦੇ ਖਿਲਾਫ ਜਿਹੜੇ ਉਹਨਾਂ ਨੂੰ ਪਤਾ ਹੋਵੇ ਵੀ ਇਹ ਵਿੱਚ ਇਨਵੋਲਵ ਨੇ, ਓਨਾ ਚਿਰ ਨਸ਼ਾ ਨਹੀਂ ਰੁਕ ਸਕਦਾ। ਸੋ ਪਹਿਲੀ ਤਾਂ ਆਪਦੀ ਸਰਕਾਰ ਦੇ ਵਿੱਚ ਡਰ ਹੋਣਾ ਚਾਹੀਦਾ ਵੀ ਜਿਹੜਾ ਵੀ ਕੋਈ ਮਦਦ ਕਰੂਗਾ ਉਹਦੇ ਉਹ ਉਹਨੂੰ ਬਖਸ਼ਿਆ ਨਹੀਂ ਜਾਊਗਾ। ਫਿਰ ਸਮਾਜਿਕ ਤੌਰ 'ਤੇ ਤੁਸੀਂ ਲੋਕਾਂ ਦਾ ਸਾਥ ਲਓ ਅਤੇ ਇਹ ਜਿਹੜੀ ਸਮੱਸਿਆ ਨੂੰ ਤਾਂ ਹੀ ਹੱਲ ਕੀਤਾ ਜਾ ਸਕਦਾ।
ਤੁਸੀਂ ਭਗਵੰਤ ਮਾਨ ਦੀ ਸਟੇਟਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਕੱਲ੍ਹ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਵੀ ਪੰਜਾਬੀ ਪੰਜ ਐਸੇ ਲੀਡਰ ਨੇ ਵੀ ਜਿਨ੍ਹਾਂ ਨੂੰ ਪੰਜਾਬੀ ਤੱਕ ਨਹੀਂ ਆਉਂਦੀ, ਬਾਹਰੋਂ ਪੜ੍ਹ ਕੇ ਆਏ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ, ਸੁਖਪਾਲ ਸਿੰਘ ਖਹਿਰਾ ਹੋਵੇ, ਮ- ਬਿਕਰਮ ਸਿੰਘ ਮਜੀਠੀਆ ਹੋਵੇ, ਵੀ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਤਾਂ ਜਦ ਕਿ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਚੰਡੀਗੜ੍ਹ ਦੇ ਸਪੈਲਿੰਗ ਹੈ ਜਿਹੜੇ ਸਹੀ ਨਹੀਂ ਬੋਲੇ।
ਦੇਖੋ, ਗੱਲ ਇਹ ਹੈ, ਇਹ ਇਹ ਮੁੱਦੇ ਨਹੀਂ ਹੈਗੇ ਵੈਸੇ ਤਾਂ। ਦੇਖੋ, ਪੰਜਾਬੀ ਆਉਣੀ ਚਾਹੀਦੀ ਹੈ, ਜਿਹੜਾ ਵੀ ਕੋਈ ਲੀਡਰ ਪੰਜਾਬ ਦਾ ਉਹਨੂੰ ਲਿਖਣੀ ਵੀ ਅਤੇ ਪੜ੍ਹਨੀ ਵੀ ਆਉਣੀ ਚਾਹੀਦੀ ਹੈ। ਪੰਜਾਬੀ ਬੋਲਦੇ ਤਾਂ ਚਲੋ ਸਾਰੇ ਹੀ ਨੇ, ਅਸੀਂ ਹੁਣ ਸਾਰੇ ਪਰਿਵਾਰਾਂ 'ਚੋਂ ਹੀ ਹਾਂ, ਇਹ ਗੱਲ ਨਾਲ ਮੈਂ ਸਹਿਮਤ ਹਾਂ, ਪਰ ਇਹ ਪੰਜਾਬ ਦੇ ਮੁੱਦੇ ਨਹੀਂ ਹੈਗੇ। ਹੁਣ ਮਤਲਬ ਤੁਸੀਂ ਕਹਿ ਦੇਣਾ ਵੀ ਯਾਰ ਇਹ ਬਾਹਰੋਂ ਪੜ੍ਹਿਆ, ਇਹ ਬਾਹਰੋਂ ਪੜ੍ਹਿਆ ਬੰਦਾ ਵੀ ਪੰਜਾਬੀ ਜਾਣ ਸਕਦਾ ਹੈ, ਲਿਖ ਵੀ ਸਕਦਾ ਹੈ, ਪੜ੍ਹ ਵੀ ਸਕਦਾ, ਐਸੀ ਗੱਲ ਨਹੀਂ ਹੈ। ਸੋ ਇਹ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ। ਠੀਕ ਹੈ, ਪੰਜਾਬੀ ਦੀ ਗੱਲ ਕਰੋ ਤੁਸੀਂ, ਪਰ ਤੁਸੀਂ ਕਿਸੇ ਨੂੰ ਊਈਂ ਕਹਿ ਦੇਣਾ ਵੀ ਯਾਰ ਇਹਨੂੰ ਪੰਜਾਬੀ ਨਹੀਂ ਆਉਂਦੀ, ਸਾਰੇ ਪੰਜਾਬੀ ਲਿਖਦੇ ਪੜ੍ਹਦੇ ਜਿੰਨਾ ਕੁ ਮੈਂ ਜਾਣਦਾ।
ਕਿਸ ਤਰ੍ਹਾਂ ਦੇ ਜੇ ਆਪਾਂ ਮੂਣਕ ਦੀ ਗੱਲ ਕਰੀਏ, ਘੱਗਰ ਸਭ ਤੋਂ ਵੱਡਾ ਮੁੱਦਾ, ਪਿਛਲੇ ਵਾਰ ਬੜੀ ਤਬਾਹੀ ਜਿਹੜੀ ਹੈ ਘੱਗਰ ਨੇ ਮਚਾਈ ਹੈ ਮੂਣਕ ਦੇ ਵਿੱਚ। ਇਸ ਵਾਰ ਕੀ ਲੱਗਦਾ ਹੈ ਵੀ ਇੱਕ ਸਰਕਾਰ ਬੜੀ ਜਿਹੜੀ ਹੈਗੀ ਹੈ ਤਿਆਰੀ 'ਚ ਲੱਗੀ ਹੋਈ ਹੈ, ਕੰਢੇ ਪੱਕੇ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਿ ਹੁਣ ਤੱਕ ਤਾਂ ਕਦੇ ਕੀਤਾ ਨਹੀਂ। ਪਿਛਲੇ ਸਾਲ ਜਿੰਨਾ ਨੁਕਸਾਨ ਹੋਇਆ ਤੁਹਾਡੇ ਸਾਹਮਣੇ ਹੈ, ਜੇ ਤਿਆਰੀ ਹੁੰਦੀ ਤਾਂ ਨੁਕਸਾਨ ਨਾ ਹੁੰਦਾ। ਅਤੇ ਇਹ ਹੁਣ ਇਹਨਾਂ ਨੇ ਇੱਕ ਦਿਨ, ਜਿਸ ਦਿਨ ਭਗਵੰਤ ਮਾਨ ਉਰੇ ਆਏ, ਤੁਸੀਂ ਨਿਊਜ਼ 'ਚ ਵੀ ਚੱਲਿਆ, ਹੋਰ ਵੀ ਲੋਕਾਂ ਨੇ ਵੀ, ਪਿੰਡ ਵਾਲਿਆਂ ਨੇ ਵੀ ਪਾਈਆਂ, ਮਕੋੜ ਸਾਹਿਬ ਉੱਥੇ ਜਿਹੜਾ ਹੈ ਇਹਨਾਂ ਨੇ ਮਸ਼ੀਨਰੀ ਲਾਤੀ, ਭਗਵੰਤ ਸਿੰਘ ਮਾਨ ਉੱਥੋਂ ਨਿਕਲੇ ਅਤੇ ਮਸ਼ੀਨਰੀ ਉੱਥੋਂ ਗਾਇਬ ਹੋ ਗਈ। ਜਿਹੜਾ ਕੰਮ ਦੇਖੋ, ਜੇ ਤੁਸੀਂ ਸੰਜੀਦਗੀ ਹੈ ਤਾਂ ਤੁਹਾਨੂੰ ਪੱਕੀ ਲਾਓ ਉੱਥੇ, ਇੱਕ ਵਾਰ ਚੰਗੀ ਤਰ੍ਹਾਂ ਸਫਾਈ ਕਰੋ, ਬੰਧਾਂ ਬੰਨਾਂ ਦੀ ਮਜ਼ਬੂਤੀ ਕਰੋ, ਪਰ ਉਹ ਅੱਧੇ ਘੰਟੇ 'ਚ ਜਾਂ ਇੱਕ ਦਿਨ 'ਚ ਥੋੜ੍ਹਾ ਨਾ ਕੰਮ ਹੋ ਸਕਦਾ ਉਹ। ਸੋ ਇਹ ਸਿਰਫ ਦਿਖਾਵਾ ਹੈ, ਮਤਲਬ ਪ੍ਰਸ਼ਾਸਨ ਥੱਲੇ ਜਿਹੜਾ ਹੈ ਦਿਖਾਵਾ ਕਰ ਰਿਹਾ, ਮੁੱਖ ਮੰਤਰੀ ਨੂੰ ਪਤਾ ਨਹੀਂ ਕੁਛ, ਅਤੇ ਮੁੱਖ ਮੰਤਰੀ ਬੜਾ ਖੁਸ਼ ਹੋ ਕੇ ਵੀ ਅੱਜ ਮੁੱਖ ਮੰਤਰੀ ਆਇਆ ਸੀ, ਮਸ਼ੀਨਰੀ ਚਲੀ ਗਈ। ਉਹਨੂੰ ਇਹ ਨਹੀਂ ਪਤਾ ਮੈਂ ਗਿਆ ਤਾਂ ਮਸ਼ੀਨਰੀ ਵੀ ਨਾਲ ਹੀ ਚਲੀ ਗਈ। ਲੋਕ ਰਿਜ਼ਲਟ ਚਾਹੁੰਦੇ ਨੇ, ਲੋਕ ਦਿਖਾਵਾ ਨਹੀਂ ਚਾਹੁੰਦੇ। ਪਿਛਲੇ ਵਾਰ ਦਾ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਕਿਸੇ ਨੂੰ, ਪੁੱਛ ਲਓ ਜਾ ਕੇ ਪਿੰਡਾਂ 'ਚੋਂ, ਗੱਲਾਂ ਜਿੰਨੇ ਮਰਜ਼ੀ ਕਰੀ ਜਾਣ, ਕਿਸੇ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਸੋ ਇਹ ਸਿਰਫ ਇਹ ਬਾਹਲਾ ਚਿਰ ਗੱਲਾਂ ਨਹੀਂ ਚੱਲਦੀਆਂ ਹੁੰਦੀਆਂ, ਇਹ ਜਿਹੜਾ ਹੈ ਆਖਰ ਕੰਮ ਤਾਂ ਕਰਨਾ ਹੀ ਪੈਣਾ। ਜਦ ਮੈਂ ਸੀ ਸਰਕਾਰ ਦੇ ਵਿੱਚ, ਤੁਸੀਂ ਉਰੋਂ ਪੁੱਛ ਸਕਦੇ ਹੋ, ਪਹਿਲਾਂ ਕੰਮ ਸ਼ੁਰੂ ਹੋ ਜਾਂਦਾ ਸੀ, ਪੰਚਾਇਤਾਂ ਨੂੰ ਪੈਸੇ ਦੇ ਕੇ ਕਰਾਉਂਦੇ ਸੀ। ਜਿਹੜੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੁੰਦਾ ਜੇ ਉਹ ਕਰਨਗੇ, ਉਹ ਜ਼ਿਆਦਾ ਵਧੀਆ ਕੰਮ ਕਰਨਗੇ, ਉਹਨੂੰ ਪਤਾ ਵੀ ਨੁਕਸਾਨ ਵੀ ਸਾਡਾ ਹੀ ਹੋਊਗਾ। ਅਤੇ ਪੰਚਾਇਤਾਂ ਰਾਹੀਂ ਕੰਮ ਹੁੰਦਾ, ਹਰ ਸਾਲ ਜਿਹੜਾ ਕੰਮ ਹੁੰਦਾ ਸੀ ਅਤੇ ਉਦੋਂ ਚਾਰ ਸਾਲ ਜਿਹੜਾ ਲਗਾਤਾਰ ਇੱਕ ਵੀ ਬੰਨ੍ਹ ਨਹੀਂ ਟੁੱਟਿਆ।
ਘੱਗਰ ਹਰ ਸਾਲ ਚੜ੍ਹਦੀ ਸੀ ਪਰ ਨੁਕਸਾਨ ਨਹੀਂ ਹੋਇਆ। ਕਿਉਂ? ਕਿਉਂਕਿ ਕੰਮ ਹੁੰਦਾ ਸੀ। ਹੁਣ ਤਾਂ ਜਿਹੜਾ ਹੈ ਕੰਮ ਦਾ ਤਾਂ ਕੋਈ ਨਾਂ ਹੀ ਨਿਸ਼ਾਨ ਨਹੀਂ ਹੈਗਾ।
ਬਿਲਕੁਲ, ਜੇ ਗੱਲ ਕਰੀਏ ਪਰਮਿੰਦਰ ਸਿੰਘ ਢੀਂਡਸਾ ਨੇ ਦੱਸਿਆ, ਜੇ ਘੱਗਰ ਦੀ ਗੱਲ ਕਰੀਏ, ਘੱਗਰ ਇੱਕ ਸਿਰਫ ਮੁੱਖ ਮੰਤਰੀ ਵੱਲੋਂ ਦਿਖਾਵਾ ਕੀਤਾ ਜਾ ਰਿਹਾ। ਜੇ ਕਰਨਾ ਸੀ ਤਾਂ ਇਹ ਪਹਿਲੇ ਦਿਨਾਂ ਕਰਨੇ ਸੀ, ਹੁਣ ਮੌਨਸੂਨ ਜਿਹੜੇ ਸਿਰ ਤੇ ਨੇ, ਇਸ ਦਾ ਨੁਕਸਾਨ ਤੋਂ ਪਹਿਲਾਂ ਜਿਹੜੇ ਕੰਮ ਸ਼ੁਰੂ ਕਰਨੇ ਸੀਗੇ। Anil Jain, A B P Sanjha, ਲਹਿਰਾਗਾਗਾ, ਸੰਗਰੂਰ।